ਬਈ ਸਤਿ ਸ੍ਰੀ ਅਕਾਲ, ਮੇਰਾ ਨਾਮ ਜੀਤਾ ਫਤਿਹਗੜ੍ਹੀਆ। ਤੁਹਾਨੂੰ ਪਤਾ ਹੀ ਹੈ, ਪਹਿਲੇ ਬਹੁਤ ਜ਼ਿਆਦਾ ਵੀਡੀਓ ਪਾਈ ਹੋਈ ਆਪਣੀ YouTube ਤੇ। ਅੱਜ ਇੱਕ ਬੁਲਟ ਮੋਟਰਸਾਈਕਲ ਸੀ, ਜੋ ਭੋਲ ਮਿਸਤਰੀ ਹੈਗਾ, ਉਹਦੇ ਕੋਲੋਂ ਕਾਰਬੋਰੇਟਰ ਕਹਿੰਦਾ ਨਵਾਂ ਲੱਗੂ। ਆਪਾਂ ਉਹੀ ਕਾਰਬੋਰੇਟਰ ਸਹੀ ਕਰਤਾ ਮੋਟਰਸਾਈਕਲ ਦਾ ਬੁਲਟ ਦਾ। ਬਾਕੀ ਤੁਹਾਨੂੰ ਫੋਟੋ ਵੀ ਦਿਖਾਵਾਂਗੇ ਇਹਦੀਆਂ। ਇਹਨਾਂ ਨੂੰ ਦਿਖਾਓ ਕਾਰਬੋਰੇਟਰ। ਤੇ ਤੁਹਾਨੂੰ ਸਟਾਰਟ ਕਰਕੇ ਦਿਖਾ ਦਿੰਦੇ ਹਾਂ। ਪਹਿਲਾਂ ਸਲੋ ਚੱਲਦਾ ਨਹੀਂ ਸੀ, ਹੁਣ ਇਹ ਚੱਲਦਾ ਕਰਤਾ ਸੀ। ਪਹਿਲਾਂ ਸਲੋ ਨਹੀਂ ਚੱਲਦਾ ਸੀ, ਹੁਣ ਸਲੋ ਨਹੀਂ ਚੱਲਦਾ। ਹਾਂਜੀ, ਆਹ ਮੁੰਡੇ ਦਾ ਬੁਲਟ ਮੋਟਰਸਾਈਕਲ ਆ ਜੀ। ਇਹ ਭੋਲ ਕੋਲੋਂ ਕੱਲ੍ਹ ਤਰੀਕ ਕਿੰਨੀ ਸੀ?
24।
ਕੱਲ੍ਹ 24 ਨੂੰ ਇਹ ਕਰਾਉਣ ਗਿਆ ਸੀ ਠੀਕ। ਉਹ ਕਹਿੰਦਾ ਵੀ ਇਹਦਾ ਕਾਰਬੋਰੇਟਰ ਬੁਲਟ ਦਾ ਨਵਾਂ ਲੱਗੂ 2500 ਰੁਪਏ ਦਾ। ਤੇ ਆਹ ਮੁੰਡੇ ਦੇ ਮੂੰਹੋਂ ਸੁਣੋ। ਹਾਂਜੀ ਬਾਈ, ਤੁਹਾਨੂੰ ਕੀ ਕਹਿਣਾ ਜੀ?
ਹਾਂਜੀ ਬਾਈ, ਮੈਂ ਨਾ ਗਿਆ ਸੀ ਉਹਦੇ ਕੋਲੇ ਮੋਟਰਸਾਈਕਲ ਲੋਡ ਕਰਵਾਉਣ ਤੇ ਕਾਫੀ ਟਾਈਮ ਦਾ ਘਰੇ ਖੜਾ ਸੀ, ਚੱਲਦਾ ਨਹੀਂ ਸੀਗਾ। ਤੇ ਮੈਂ ਉਹਦੇ ਕੋਲ ਲੈ ਕੇ ਗਿਆ, ਮੈਂ ਕਿਹਾ ਚੱਲ ਸਾਫ਼ ਕਰਵਾ ਲੈਣਾ ਕਾਰਬੋਰੇਟਰ, ਪ੍ਰੋਬਲਮ ਹੋਊਗੀ। ਤੇ ਉਹਨੇ ਕਾਰਬੋਰੇਟਰ ਖੋਲ੍ਹ ਕੇ ਸਾਫ਼ ਕਰਕੇ ਫਿੱਟ ਕਰਿਆ ਉਹਦੇ ਚੇਲੇ ਨੇ, ਤਾਂ ਉਹ ਕਾਰਬੋਰੇਟਰ ਤੇ ਜਦੋਂ ਸਟਾਰਟ ਕਰਤਾ ਤਾਂ ਇਹ ਸਲੋ ਰੇਸ ਤੇ ਚੱਲਦਾ ਨਹੀਂ ਸੀਗਾ, ਬੰਦ ਹੋ ਜਾਂਦਾ ਸੀ ਉਹ ਵੀ। ਉਸ ਤੋਂ ਬਾਅਦ ਉਹਨਾਂ ਨੇ ਭੋਲ ਨੂੰ ਦੱਸਿਆ, ਭੋਲ ਆਇਆ, ਭੋਲ ਨੇ ਵੀ ਚੈੱਕ ਕਰਿਆ ਕਾਰਬੋਰੇਟਰ ਦੁਬਾਰੇ ਖੋਲ੍ਹ ਕੇ। ਭੋਲ ਮੈਨੂੰ ਕਹਿੰਦਾ ਵੀ ਤੇਰਾ ਕਾਰਬੋਰੇਟਰ ਵੱਢਿਆ ਗਿਆ ਵਿੱਚੋਂ ਜਮਾਂ, ਵੀ ਤੇਰਾ ਕਾਰਬੋਰੇਟਰ ਨਵਾਂ ਲੱਗੂ ਇੱਥੇ।
ਹਾਂਜੀ।
ਤੇ ਮੈਂ ਕਿਹਾ ਵੀ ਯਾਰ ਸਹੀ ਚੱਲਦਾ ਸੀ ਪਹਿਲਾਂ ਜਦੋਂ, ਇਹ ਖੜੇ ਦਾ ਕਿਵੇਂ ਕਾਰਬੋਰੇਟਰ ਵੱਢਿਆ ਗਿਆ? ਤੇ ਉਹ ਕਹਿੰਦਾ ਵੀਰੇ ਵੀ ਨਵਾਂ ਲੱਗੂ 2500 ਰੁਪਏ ਦਾ ਕਾਰਬੋਰੇਟਰ ਤੇਰਾ, ਵੀ ਨਹੀਂ ਤੇਰਾ ਮੋਟਰਸਾਈਕਲ ਸਹੀ ਨਹੀਂ ਚੱਲਦਾ, ਇਹ ਬੰਦ ਹੋ ਜਾਂਦਾ, ਸਲੋ ਰੇਸ ਤੇ ਨਹੀਂ ਚੱਲਦਾ। ਤੇ ਫਿਰ ਮੈਂ ਇੱਥੇ ਬਾਈ ਦਸ਼ਮੇਸ਼ ਆਟੋ ਇਲੈਕਟ੍ਰਿਕ ਕੋਲੇ ਆਇਆ ਬਖਤਗੜ੍ਹ, ਤੇ ਇਹਨਾਂ ਨੇ ਮੇਰਾ ਉਹੀ ਕਾਰਬੋਰੇਟਰ ਸਹੀ ਕਰਤਾ ਸਿਰਫ 20 ਮਿੰਟਾਂ 'ਚ।
ਦੇਖੋ ਵੀਰੇ, ਜਮਾਂ ਸਲੋ ਚੱਲਦਾ ਹੈ। ਕੁਛ ਨਹੀਂ ਪਾਇਆ ਵੀਰੇ ਆਪਾਂ, ਬਸ ਸੈੱਟ ਹੀ ਕਰਿਆ ਜੀ ਖੋਲ੍ਹ ਕੇ। ਉਹ ਕਹਿੰਦਾ ਵੀ ਨਵਾਂ ਲੱਗੂ, ਆਪਾਂ ਉਹੀ ਸੈੱਟ ਕਰਤਾ ਜੀ। ਧੰਨਵਾਦ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਕੀ ਜੇ ਕੋਈ ਹੋਰ ਬੁਲਟ ਦਾ ਕਿਸੇ ਵੀ ਦਾ ਬੁਲਟ ਦਾ ਨੁਕਸ ਹੋਵੇ ਤਾਂ ਵੀ ਠੀਕ ਕਰ ਦਿੰਦੇ। ਬਾਕੀ ਇੱਕ ਬੁਲਟ ਅਸੀਂ 18 ਮਾਡਲ ਦਾ ਵੀ ਇੰਜਨ ਕੀਤਾ, ਉਹ ਫੇਸਬੁੱਕ ਤੇ ਫੋਟੋਆਂ ਪਾਈਆਂ ਆਪਣੀਆਂ ਮੇਰੇ ਵਾਲੀ ਆਈਡੀ 'ਚ, ਗੁਰਜੀਤ ਸਿੰਘ ਰਾਏ 'ਚ। ਤੇ ਉਦੋਂ ਬਰਨਾਲੇ ਏਜੰਸੀ ਵਾਲੇ ਨੇ 25,000 ਰੁਪਏ ਮੰਗਿਆ ਸੀ ਤੇ ਆਪਾਂ ਉਹਦਾ ਕੀਤਾ ਸਿਰਫ 4500।